ਉਹਨਾਂ ਲਈ ਮਾੜਾ ਨਹੀਂ ਹੈ, ਜਿਹੜੇ ਬੇਆਸਰਾ ਸੜਕਾਂ ਤੇ ਰੁਲੇ ਫਿਰਦੇ ਉਹਨਾਂ ਲਈ ਕੀ ਮਾੜਾ ਜੇ ਅਸੀਂ ਉਹਨਾਂ ਨੂੰ ਆਸਰਾ ਦੇ ਰਹੇ ਹਾਂ। ਅਸੀਂ ਆਪਣੀਆਂ ਨੌਜਵਾਨ ਪੀੜ੍ਹੀਆਂ ਨੂੰ ਜ਼ਰੂਰ ਇਸ ਗੱਲ ਲਈ ਪ੍ਰੇਰਿਤ ਕਰਾਂਗੇ ਕਿ ਇਹ ਜਿਹੜਾ ਪਾੜਾ ਸਾਡੀਆਂ ਪੀੜ੍ਹੀਆਂ ਦੇ ਵਿੱਚ ਵੱਧਦਾ ਜਾ ਰਿਹਾ, ਬਜ਼ੁਰਗਾਂ ਦੀ ਕਦਰ ਘਟਦੀ ਜਾ ਰਹੀ ਹੈ, ਉਹ ਅਸੀਂ ਮੁੜ ਤੋਂ ਬਹਾਲ ਕਰੀਏ। ਇਹ ਅਸੀਂ ਆਪਣੀਆਂ ਨੌਜਵਾਨ ਪੀੜ੍ਹੀਆਂ ਨੂੰ ਲੈ ਕੇ ਉਹਨਾਂ ਦੇ ਵਿੱਚ ਪ੍ਰਚਾਰ ਦਾ ਮਾਹੌਲ ਵਿਗਾੜਨ ਦੀ ਗੱਲ ਕਰ।
ਮੈਡਮ, Punjab ਸਰਕਾਰ
ਮੈਡਮ, ਤਪਾ ਦੀ ਨਾ ਇੱਕ ਲੜਕੀ ਦਾ ਬਰਨਾਲਾ ਕਤਲ ਹੋਇਆ ਸੀ 14 ਜਨਵਰੀ ਨੂੰ। ਉਹਦੇ ਜਿਹੜੇ ਪਰਿਵਾਰ ਨੇ ਸਹੁਰਾ ਸਾਹਿਬ ਤੇ ਵੀ ਸਰੀਰਕ ਸ਼ੋਸ਼ਣ ਦੇ ਦੋਸ਼ ਲਾਏ ਸੀਗੇ। ਕੁਝ ਦਿਨਾਂ ਬਾਅਦ ਹੀ ਸਾਰਾ ਪਰਿਵਾਰ ਜੇਲ੍ਹ ਤੋਂ ਬਾਹਰ ਹੈ। ਇਸ ਪ੍ਰਤੀ ਕੀ ਕਹਿਣਾ ਚਾਹੋਗੇ?
ਤੁਸੀਂ ਕੋਈ ਨਹੀਂ, ਮੈਨੂੰ ਤੁਸੀਂ ਦੱਸ ਰਹੇ ਹੋ, ਮੈਨੂੰ ਦਿਓ ਕੇਸ ਕਿਹੜਾ, ਆਪਾਂ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ ਜੇ ਕਿਸੇ ਔਰਤ ਤੇ ਕੋਈ ਜ਼ੁਲਮ ਹੁੰਦਾ।
ਮੈਮ, ਉਹਨਾਂ ਦਾ ਘਰ ਪਰਿਵਾਰ ਸਾਰਾ, ਦੁਕਾਨਾਂ ਵਗੈਰਾ ਖੁੱਲ ਗਈਆਂ। ਲੜਕੀ ਦਾ ਪਰਿਵਾਰ ਦੋਸ਼ ਲਾ ਰਿਹਾ ਵੀ ਸਹੁਰਾ ਸਾਹਿਬ ਤੇ ਉੱਥੇ ਲਿਖਤੀ ਦਿੱਤਾ ਸੀ ਵੀ ਸਹੁਰਾ ਸਾਹਿਬ ਨੇ ਸਰੀਰਕ ਸ਼ੋਸ਼ਣ ਕੀਤਾ ਹੈ।
ਦੇਖੋ, ਜਿੰਨਾ ਮੈਨੂੰ ਪਤਾ ਹੈ, ਕਿਉਂਕਿ ਐਸਐਸਪੀ ਸਾਹਿਬ ਵੀ ਕੋਲ ਖੜੇ ਆ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਾਕੀ ਐਸਐਸਪੀ ਸਾਹਿਬ ਨੂੰ ਮੈਂ ਕਹਾਂਗੀ ਕਿ ਬਿਲਕੁਲ ਸਹੀ ਕਾਰਵਾਈ ਕਰੋ, ਕਿਸੇ ਨੂੰ ਬਖਸ਼ਣਾ ਨਹੀਂ ਆਪਾਂ ਇਸ ਕੰਮ 'ਚ।
ਮੈਡਮ, ਯੁੱਧ ਨਸ਼ਾ ਵਿਰੁੱਧ ਮੁਹਿੰਮ ਜਾਰੀ ਹੈ, ਉਸ ਤੋਂ ਇਲਾਵਾ ਮਤਲਬ ਨਸ਼ੇ ਦੀਆਂ ਜੋ ਰਿਕਵਰੀਆਂ ਵੀ ਹੋ ਰਹੀਆਂ ਨੇ, ਹੋਰ ਕੀ ਉਪਰਾਲੇ ਕੀਤੇ ਜਾ ਰਹੇ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਲਈ?
ਮੈਨੂੰ ਲੱਗਦਾ ਜਿੰਨਾ ਸਖਤੀ ਨਾਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ Punjab ਦੇ ਵਿੱਚ ਇਹ ਯੁੱਧ ਚਲਾਇਆ, ਇੰਨਾ ਨਾ ਕਦੇ ਚੱਲਿਆ ਤੇ ਨਾ ਹੀ ਚੱਲਣਾ। ਨਸ਼ਾ ਤਸਕਰਾਂ ਨੂੰ ਬਹੁਤ ਸਖਤੀ ਦੇ ਨਾਲ ਉਹਨਾਂ ਦੇ ਘਰ ਤੱਕ ਢਾਹ ਦੇਣੇ। ਫਿਰ ਅਸੀਂ ਸੈਕਿੰਡ ਲਾਈਨ ਆਫ ਡਿਫੈਂਸ ਜਿਹੜਾ ਬਾਰਡਰ ਏਰੀਆ ਤੇ ਕ੍ਰੀਏਟ ਕਰਨ ਜਾ ਰਹੇ ਹਾਂ, ਇਹਦੇ ਨਾਲ ਲੋਕਾਂ ਨੂੰ ਵੀ ਸਕੂਨ ਮਿਲਿਆ ਔਰ ਅਸੀਂ ਕਿਤੇ ਵੀ ਉਹਨਾਂ ਨੂੰ ਬਖਸ਼ਾਂਗੇ ਨਹੀਂ। ਬਾਕੀ ਦੂਜਾ ਪਾਰਟ ਆ ਜਾਂਦਾ ਜਿਹੜੇ ਬੱਚੇ ਸਾਡੇ ਪੇਸ਼ੈਂਟ ਨੇ, ਉਹਨਾਂ ਨੂੰ ਹੁਣ ਅਸੀਂ ਉਹਨਾਂ ਦੀ ਸਿਹਤ ਵੱਲ ਧਿਆਨ ਦੇ ਕੇ ਉਹਨਾਂ ਦੇ।
ਇੱਕ ਮੈਡਮ, ਜਿਹੜੀ ਕਾਂਸਟੇਬਲ ਫੜੀ ਆ, ਉਹਦੇ ਉੱਤੇ ਬੇਸ਼ੱਕ ਉਹਨੂੰ ਤਿੰਨ ਵਾਰ ਪੁਲਿਸ ਰਿਮਾਂਡ ਮਿਲਿਆ, ਲੇਕਿਨ ਮੀਡੀਆ ਨੂੰ ਜਿਹੜੀ ਹੈਗੀ ਹੈ ਪੁਲਿਸ ਕੁਝ ਵੀ ਦੱਸਣ ਨੂੰ ਤਿਆਰ ਨਹੀਂ। ਉਹਦੇ ਬਾਰੇ ਕੀ ਕਹਿਣਾ ਜੀ?
ਮੈਨੂੰ ਲੱਗਦਾ Punjab 'ਚ ਕੋਈ ਇਹੋ ਜਿਹਾ ਬਚੇ ਨਹੀਂ ਜਿਹਨੂੰ ਪਤਾ ਨਾ ਲੱਗਿਆ ਹੋਵੇ ਕਾਂਸਟੇਬਲ ਬਾਰੇ। ਬਾਕੀ ਉਹਨੂੰ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਊਗਾ। ਜਿਹੜੇ ਇੰਨੇ ਲੋਕਾਂ ਦੇ ਘਰ ਉਜਾੜਨ ਲੱਗੀ ਹੈ, ਭਾਵੇਂ ਉਹ ਕਾਂਸਟੇਬਲ ਹੈ, ਭਾਵੇਂ ਕਿਸੇ ਵੀ ਸਰਕਾਰੀ ਨੌਕਰੀ ਤੇ ਹੈ, ਸਾਰਿਆਂ ਲਈ ਕਾਨੂੰਨ ਇੱਕੋ ਜਿਹਾ ਹੀ ਚੱਲੇਗਾ।
ਉਦਘਾਟਨ ਕੀਤਾ ਗਿਆ ਹੈਗਾ, ਕੀ ਕਹਿਣਾ?
ਦੇਖੋ, ਮੈਂ ਮੁੱਖ ਮੰਤਰੀ ਸਾਹਿਬ ਦਾ, ਭਗਵੰਤ ਮਾਨ ਜੀ ਦਾ, ਸਾਡੇ ਮਾਨਯੋਗ ਜਿਹੜੇ ਮੰਤਰੀ ਜੀ ਅੱਜ ਪਹੁੰਚੇ ਆ ਮੈਡਮ ਬਲਜੀਤ ਕੌਰ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਤਕਰੀਬਨ 8.5 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਇਹ ਬਿਰਧ ਆਸ਼ਰਮ ਬਣਿਆ, ਉਹਦਾ ਉਦਘਾਟਨ ਹੈ ਜਿਹੜਾ ਅੱਜ ਕੀਤਾ ਗਿਆ ਹੈਗਾ। ਤੇ ਤੁਸੀਂ ਦੇਖੋ ਵੀ ਇਹਦੀ ਬਿਲਡਿੰਗ ਦੇ ਵੀ ਤੁਸੀਂ ਸਾਰਿਆਂ ਨੇ ਸ਼ਾਟ ਲਏ ਹੋਣੇ ਆ ਕਿ ਬਹੁਤ ਬਾਹਰੋਂ ਹੀ ਦੇਖਣ ਨੂੰ ਪਤਾ ਲੱਗਦਾ ਵੀ ਕਿਸ ਤਰ੍ਹਾਂ ਜਿਹੜਾ ਖੂਬਸੂਰਤੀ ਦੇ ਨਾਲ ਜਿਹੜਾ ਕੰਮ ਹੈ ਇੱਥੇ ਕੀਤਾ ਗਿਆ। ਤੇ ਅੱਜ ਬਹੁਤ ਸਾਰੇ ਬਜ਼ੁਰਗ ਵੀ ਇੱਥੇ ਪਹੁੰਚੇ ਹੋਏ ਨੇ ਜਿਹੜੇ ਇਹਦੇ ਵਿੱਚ ਰਹਿ ਰਹੇ ਨੇਗੇ, ਤੇ ਸਾਰੇ ਬੜੇ ਖੁਸ਼ ਸੀ ਕਿ ਅੱਜ ਮੰਤਰੀ ਜੀ ਜਿਹੜੇ ਆ ਉਹ ਇੱਥੇ ਪਹੁੰਚੇ ਨੇ, ਕਿਉਂਕਿ ਸਾਡੇ ਸਮਾਜ ਦੇ ਵਿੱਚ ਇਹ ਕਹਿ ਲਓ ਵੀ ਕੁਝ ਤਾਂ ਕਹਿ ਲਓ ਵੀ ਮਜਬੂਰੀ ਬਣ ਜਾਂਦੀ ਹੈ, ਕਈ ਪਰਿਵਾਰਾਂ 'ਚ ਤਾਂ ਕੋਈ ਸਾਂਭਣ ਵਾਲਾ ਨਹੀਂ ਹੁੰਦਾ ਵੀ ਬਜ਼ੁਰਗ ਇਕੱਲੇ ਰਹਿ ਜਾਂਦੇ ਆ ਤੇ ਕਮਾ ਸਕਦੇ ਨਹੀਂਗੇ, ਉਹ ਬਜ਼ੁਰਗ ਇੱਥੇ ਰਹਿਣਗੇ। ਤੇ ਕਈ ਵਾਰੀ ਇੱਦਾਂ ਦੇ ਵੀ ਕਹਿ ਲਓ ਵੀ ਅੱਗੇ ਜਿਵੇਂ ਜੁਆਇੰਟ ਫੈਮਲੀਜ਼ ਹੁੰਦੀਆਂ ਸੀਗੀਆਂ, ਤੇ ਅੱਜ ਕੱਲ੍ਹ ਕਈ ਪੁੱਤ ਜਾਂ ਧੀ ਇੱਦਾਂ ਦੇ ਜਿਹੜੇ ਆਪਣੇ ਮਾਂ ਪਿਓ ਨੂੰ ਸਾਂਭਣ ਦੇ ਲਈ ਤਿਆਰ ਨਹੀਂ, ਜਾਂ ਕਹਿ ਲਓ ਕਈਆਂ ਦੀ ਮਜਬੂਰੀ ਵੀ ਹੈ, ਗਰੀਬੀ ਹੈ ਜਾਂ ਜੋ ਵੀ ਕਾਰਨ ਨੇ। ਸੋ ਉਹਨਾਂ ਸਾਰੇ ਬਜ਼ੁਰਗਾਂ ਨੂੰ ਤਾਂ ਕਿ ਉਹਨਾਂ ਦਾ ਜਿਹੜਾ ਬੁਢਾਪਾ ਉਹ ਰੁਲ ਨਾ ਸਕੇ, ਸਰਕਾਰ ਨੇ ਇੱਕ ਬਹੁਤ ਅੱਛੀ ਪਹਿਲ ਕਦਮੀ ਜਿਹੜੀ ਆ ਉਹ ਕੀਤੀ ਹੈ। ਸੋ ਇਹਦੇ ਨਾਲ ਨਾਲ ਜਿੱਥੇ ਉਹਨਾਂ ਨੂੰ ਸਹੂਲਤਾਂ ਜਿਹੜੀਆਂ ਇਹਦੇ ਅੰਦਰ ਮਤਲਬ ਕਿ ਬਹੁਤੇ ਘਰਾਂ ਦੇ ਨਾਲੋਂ ਵੀ ਵਧੀਆ ਮਿਲਣਗੀਆਂ, ਸੋ ਉਹਦੇ ਨਾਲ ਨਾਲ ਇੱਕ ਹੋਮਲੀ ਜਿਹੜਾ ਘਰ ਵਰਗਾ ਇੱਥੇ ਮਾਹੌਲ ਦੇਣ ਦੀ ਵੀ ਜਿਹੜੀ ਕੋਸ਼ਿਸ਼ ਹੈ ਉਹ ਅਸੀਂ ਕਰਾਂਗੇ। ਕਾਉਂਸਲਰ ਤੱਕ ਜਿਹੜੇ ਇੱਥੇ ਰੱਖੇ ਗਏ ਆ ਤਾਂ ਕਿ ਉਹਨਾਂ ਨੂੰ ਕਦੇ ਵੀ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਪਰੇਸ਼ਾਨੀ ਨਾ ਆਵੇ। ਤੇ ਬਾਕੀ ਅੱਜ ਮੰਤਰੀ ਜੀ ਆਏ ਆ ਤੇ ਅਸੀਂ ਆਉਣ ਵਾਲੇ ਸਮੇਂ 'ਚ ਵੀ ਕੋਸ਼ਿਸ਼ ਕਰਾਂਗੇ ਕਿ ਆਪਣੇ ਬਜ਼ੁਰਗਾਂ ਦੀ ਤਰ੍ਹਾਂ ਜੋ ਅਸੀਂ ਲੋਕ ਨੁਮਾਇੰਦਾ ਇੱਥੇ ਆਈਏ, ਉਹਨਾਂ ਦੇ ਨਾਲ ਬੈਠੀਏ, ਗੱਲਾਂ ਬਾਤਾਂ ਕਰੀਏ, ਉਹਨਾਂ ਦੀਆਂ ਸਮੱਸਿਆ ਜੇ ਕੋਈ ਹੈ ਉਹ ਵੀ ਸੁਣੀਏ। ਤੇ ਬਾਕੀ ਜਦੋਂ ਵੀ ਬਜ਼ੁਰਗਾਂ ਦੇ ਕੋਲੇ ਬੈਠਦੇ ਆ, ਮੈਂ ਤਾਂ ਵੈਸੇ ਵੀ ਕਦੇ ਜਾਂਦਾ ਪਿੰਡਾਂ 'ਚ ਵੀ ਸੱਥਾਂ ਦੇ ਅੰਦਰ ਬੈਠ ਕੇ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰੀਦੀਆਂ, ਕਿਉਂਕਿ ਇੱਕ ਜ਼ਿੰਦਗੀ ਉਹ ਹੰਢਾ ਕੇ ਉਸ ਪੜਾਅ ਤੱਕ ਜਿਹੜੇ ਪਹੁੰਚੇ ਹੁੰਦੇ ਆ, ਸਾਰੀ ਜ਼ਿੰਦਗੀ ਦਾ ਤਜਰਬਾ ਹੈ ਨਾ ਉਹਨਾਂ ਤੋਂ ਕਹਿ ਲਓ ਇੱਕ ਤਰ੍ਹਾਂ ਦੀ ਇੱਕ ਲਾਇਬ੍ਰੇਰੀ ਹੈ ਜਿਹੜੇ ਸਾਡੇ ਬਜ਼ੁਰਗ ਹੈ, ਬੜਾ ਕੁਛ ਸਿੱਖਣ ਨੂੰ ਜਿਹੜਾ ਉਹ ਮਿਲਦਾ ਹੈਗਾ। ਸੋ ਅਸੀਂ ਆਉਣ ਵਾਲੇ ਸਮੇਂ 'ਚ ਵੀ ਕੋਸ਼ਿਸ਼ ਕਰਿਆ ਕਰਾਂਗੇ ਕਿ ਇਹਨਾਂ ਕੋਲੇ ਆ ਕੇ ਗੱਲਾਂ ਬਾਤਾਂ ਵੀ ਕਰੀਏ, ਉਹਨਾਂ ਦਾ ਦਿਲ ਵੀ ਲਗਵਾਈਏ ਤੇ ਜੇ ਕਿ ਉਹਨਾਂ ਕੋਲ ਨੂੰ ਕੋਈ ਸਮੱਸਿਆ ਤਾਂ ਉਹਦਾ ਵੀ ਹੱਲ ਕਰੀਏ। ਤੇ ਦੂਜਾ ਜਿਹੜਾ ਚੈੱਕਅਪ ਕੈਂਪ ਨੇ ਜਿਹੜੇ ਅੱਜ ਲਗਾਏ ਗਏ ਆ, ਵੱਖ-ਵੱਖ ਜਿਹੜੇ ਡਾਕਟਰਸ ਇੱਥੇ ਅੱਜ ਬੈਠੇ ਸੀਗੇ, ਦਵਾਈਆਂ ਵੀ ਦਿੱਤੀਆਂ ਗਈਆਂ, ਐਨਕਾਂ ਵੀ ਲਗਾਈਆਂ ਗਈਆਂ ਤੇ ਜੇ ਕੋਈ ਬਿਮਾਰੀ ਹੈ ਉਹਨੂੰ ਵੀ ਡਾਇਗਨੋਸ ਜਿਹੜਾ ਉਹ ਕੀਤਾ ਗਿਆ, ਕਿਉਂਕਿ ਸਾਡੇ ਆਮ ਤੌਰ 'ਤੇ ਪੇਂਡੂ ਜਿਹੜੇ ਇਲਾਕੇ ਹੁੰਦੇ ਆ, ਸ਼ਹਿਰਾਂ 'ਚ ਤਾਂ ਫੇਰ ਲੋਕ ਟੈਸਟ ਕਰਵਾ ਲੈਂਦੇ ਆ, ਪਿੰਡਾਂ ਦੇ ਵਿੱਚ ਕਹਿ ਲਓ ਵੀ ਬਹੁਤੇ ਲੋਕ ਉਦੋਂ ਤੱਕ ਟੈਸਟ ਨਹੀਂ ਕਰਵਾਉਂਦੇ ਜਦੋਂ ਤੱਕ ਕਹਿ ਲਓ ਵੀ ਅਲਾਮਤਾਂ ਕਹਿ ਲਓ ਵੀ ਦਿਖਣ ਨਹੀਂ ਲੱਗ ਜਾਂਦੀਆਂ, ਹੈ ਨਾ, ਬਿਮਾਰੀ ਜਿਹੜੀ ਗੰਭੀਰ ਰੂਪ ਜਿਹੜਾ ਧਾਰਨ ਨਹੀਂ ਕਰ ਜਾਂਦੀ, ਤੇ ਅਸੀਂ ਇਲਾਜ ਤੱਕ ਉਦੋਂ ਪਹੁੰਚਦੇ ਜਦੋਂ ਬਹੁਤ ਲੇਟ ਹੋ ਜਾਂਦਾ। ਸੋ ਜੇ ਬਿਮਾਰੀ ਜਿੰਨੀ ਜਲਦੀ ਡਾਇਗਨੋਸ ਹੋ ਜੂਗੀ ਉਹਦਾ ਓਨਾ ਹੀ ਟਰੀਟਮੈਂਟ ਜਿਹੜਾ ਉਹ ਸੌਖਾ ਹੈਗਾ। ਸੋ ਅੱਜ ਕੈਂਪਸ ਨੇ ਜਿਹੜੇ ਇੱਥੇ ਲਗਾਏ ਗਏ ਆ। ਸੋ ਮੈਂ ਕਿਉਂਕਿ ਮੈਡਮ ਨੇ ਵੀ ਦੱਸਿਆ, ਕਿ ਜੀ ਸਾਰੇ Punjab 'ਚ ਇਸ ਤਰ੍ਹਾਂ ਜਿਹੜੇ ਕੈਂਪ ਨੇ ਲਗਾਏ ਜਾ ਰਹੇ ਆ। ਸੋ ਮੈਨੂੰ ਲੱਗਦਾ ਕਿ ਲੋਕਾਂ ਨੂੰ ਇਹਦਾ ਫਾਇਦਾ ਪਹੁੰਚੂਗਾ ਤੇ ਹਜ਼ਾਰਾਂ ਲੱਖਾਂ ਜਾਨਾਂ ਨੇ ਜਿਨ੍ਹਾਂ ਦੀ ਬਿਮਾਰੀ ਜ਼ਿਆਦਾ ਜਲਦੀ ਡਾਇਗਨੋਜ਼ ਹੋ ਜੂਗੀ ਤਾਂ ਉਹਨਾਂ ਜਾਨਾਂ ਜਿਹੜੀਆਂ ਨੇ ਉਹ ਬਚਣਗੀਆਂ।